ਮੈਂ ਰਾਜਕੁਮਾਰ ਮਨਚੰਦਾ, ਸੁਲਤਾਨਪੁਰ ਲੋਧੀ ਵਾਸੀ ਹਾਂ ਜੀ, ਤੇ ਮੈਨੂੰ ਛੇ ਸਾਢੇ ਛੇ ਵਜੇ ਫੋਨ ਆਇਆ ਵੀ ਦੁਕਾਨ ਤੇ ਅੱਗ ਲੱਗ ਗਈ ਆ ਸਨ ਇਹਨਾਂ ਦੇ ਗਲੈਮ ਗਰਲ ਤੇ ਗਲੈਮ ਗਰਲ ਤੇ ਤੇ ਮੈਂ ਆਣ ਕੇ ਦੇਖਿਆ, ਸ਼ਟਰ ਤੜਾਇਆ, ਸ਼ਟਰ ਤੋੜ ਕੇ ਜਦੋਂ ਉਹਨੂੰ ਸ਼ਟਰ ਖੋਲ੍ਹਿਆ ਤੇ ਪੂਰਾ ਅੰਦਰ ਭਾਂਬੜ ਸੀ। ਦੁਕਾਨ ਸਾਰੀ ਨਸ਼ਟ ਹੋ ਗਈ ਆ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਜੋ ਵੀ ਅੰਦਰ ਸੀ ਸਾਰਾ ਸੜ ਕੇ ਤਬਾਹ ਹੋ ਗਿਆ, ਇੱਕ ਵੀ ਚੀਜ਼ ਨਹੀਂ ਬਚੀ, ਕੁਛ ਨਹੀਂ ਬਚਿਆ ਉਹਦੇ ਵਿੱਚ।
ਸ਼ੋਰੂਮ ਹੈ ਕਿਹਦਾ ਹੈ ਜੀ?
ਅੱਗ ਅੱਗ ਫਾਇਰ ਬ੍ਰਿਗੇਡ ਵਾਲੇ ਬੁਝਾ ਰਹੇ ਆ, ਅਜੇ ਵੀ ਅੱਗ ਬੁੱਝੀ ਨਹੀਂ। ਦੋ ਢਾਈ ਘੰਟੇ ਹੋ ਗਏ ਆ, ਅੱਗ ਬੁੱਝਣ ਦਾ ਨਾਂ ਨਹੀਂ ਲੈ ਰਹੀ। ਵਿੱਚ ਸਾਰਾ ਗਰਮ ਕੱਪੜਾ ਸੀ, ਜੋ ਰੈਡੀਮੇਡ ਕੱਪੜਾ ਸਾਰਾ ਵਿੱਚ ਸੀ, ਸਾਰੇ ਨੂੰ ਅੱਗ ਲੱਗ ਗਈ ਆ।
ਸ਼ੋਰੂਮ ਕਿਸ ਦਾ ਜੀ?
ਸ਼ੋਰੂਮ ਦੀਪਕ ਨਾਰੰਗ ਦਾ।
ਤੁਹਾਡਾ ਕੀ ਲੱਗਦਾ?
ਮੇਰਾ ਰਿਸ਼ਤੇਦਾਰੀ ਚੋਂ ਭਤੀਜਾ ਲੱਗਦਾ ਵਾ।
ਅੱਛਾ, ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਕਿ ਨਹੀਂ?
ਹਾਂ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਜੀ।
ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਹੁਣ ਤਾਂ ਇਹ ਪੰਜਵੀਂ ਗੱਡੀ ਆ ਗਈ ਆ ਪਾਣੀ ਦੀ, ਤੇ ਚਾਰ ਗੱਡੀਆਂ ਲੱਗ ਕੇ ਚਲੇ ਗਈਆਂ, ਪੰਜਵੀਂ ਗੱਡੀ ਹੁਣ ਲੱਗਣ ਲੱਗੀ ਆ ਪਾਣੀ ਦੀ।
ਆਪ ਕਦੋਂ ਲੱਗੇ ਅੱਗ ਤੇ ਉਹ?
ਆਪ ਉਹ ਦਿੱਲੀ ਗਿਆ ਹੋਇਆ, ਮਾਲ ਲੈਣ ਦਿੱਲੀ ਗਿਆ ਹੋਇਆ ਵਾ।